ਤੇ ਅੱਜ Jalandhar Cantt ਦੇ ਵਿੱਚ ਛੱਤੀਵੀਂ ਵਰ੍ਹੇਗੰਢ ਮਨਾਈ ਗਈ ਹੈ ਚਰਚ ਦੇ ਵਿੱਚ। ਉੱਥੇ ਹੀ ਜਿਨ੍ਹਾਂ ਨੇ ਸਿਲਵਰ ਜੁਬਲੀ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ ਸੀ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ। ਅ, ਗੱਲ ਕਰਾਂਗੇ, ਸਾਡੇ ਨਾਲ ਅ, ਇਸ ਚਰਚ ਦੇ ਬਿਸ਼ਪ ਜਿਹੜੇ ਹੈਗੇ ਨੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਿਸ਼ਪ ਜੋਸਟ ਸਬਿਸਟਨ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਾਂਗੇ। ਸਰ, ਛੱਤੀਵੀਂ ਵਰ੍ਹੇਗੰਢ ਜਿਹੜੀ ਅੱਜ ਮਨਾਈ ਗਈ ਹੈ, ਬਿਸ਼ਪ ਸਾਹਿਬ, ਛੱਤੀਵੀਂ ਵਰ੍ਹੇਗੰਢ ਅੱਜ ਮਨਾਈ ਗਈ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਹਾਂਜੀ ਸਾਡੇ ਜੋ ਮਾਤਾ ਮਰੀਅਮ ਦੀ ਵੱਡਾ ਗਿਰਜਾ ਹੈ, ਸਾਰੇ ਡਾਇਸਿਸ ਦੀ ਮਹਾਨ ਗਿਰਜਾ, ਇੱਥੇ ਮਾਤਾ ਮਰੀਅਮ ਦੇ ਲਈ ਸਮਰਪਿਤ ਗਿਰਜੇ ਦੀ ਸਮਰਪਣ ਦੀ ਛੱਤੀਸਵਾਂ ਵਰ੍ਹੇਗੰਢ ਮਨਾ ਰਹੇ। ਨਾਲੇ ਸਾਰੇ ਡਾਇਸਿਸ ਦੇ ਵਿੱਚੋਂ ਸਾਰੇ ਸ਼ਰਧਾਲੂ ਆ ਕੇ ਮਾਤਾ ਮਰੀਅਮ ਦੇ ਸਿਫਾਰਸ਼ ਮੰਗਦੇ ਹੋਏ ਪ੍ਰਾਰਥਨਾ ਕਰਦੇ ਹੈ ਕਿ ਸ਼ਾਂਤੀ ਦੀ ਰਾਣੀ ਪੰਜਾਬ ਦੇ ਵਿੱਚ, ਡਾਇਸਿਸ ਦੇ ਵਿੱਚ ਵਿਸ਼ੇਸ਼ ਕਰਕੇ ਸ਼ਾਂਤੀ ਬਹਾਲ ਕਰੇ, ਪਰਿਵਾਰਾਂ ਦੇ ਵਿੱਚ ਆਪਸੀ ਪਿਆਰ, ਏਕਤਾ, ਸ਼ਾਂਤੀ ਬਣਾਏ ਰੱਖੇ। ਇਸ ਮਕਸਦ ਨਾਲ ਪ੍ਰਾਰਥਨਾ ਕੀਤੀ ਹੈ ਤੇ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦਿੰਦੇ ਹਾਂ। ਤਿਉਹਾਰ ਦੀ ਲੱਖ ਲੱਖ ਵਧਾਈਆਂ ਤੇ ਸਾਰੇ ਸੰਗਤ ਜਿਹੜੇ ਬੜੇ ਸ਼ਰਧੇ ਭਗਤੀ ਦੇ ਨਾਲ ਆ ਕੇ ਪ੍ਰਾਰਥਨਾ ਬੰਦੇ ਕੀਤੇ, ਉਹਨਾਂ ਨੂੰ ਸਾਰਿਆਂ ਨੂੰ ਖੁਦਾ ਦੀਆਂ ਅਣਗਿਣਤ ਬਰਕਤਾਂ ਹਾਸਲ ਹੋਣ ਦੇ ਲਈ ਪ੍ਰਾਰਥਨਾ ਕਰਦੇ ਹਾਂ। ਯੇਸ਼ੂ।
ਧੰਨ ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅ, ਜੋਸ ਸਬਿਸਟਨ ਜਿਹੜੇ ਬਿਸ਼ਪ ਹੈਗੇ ਨੇ ਇਸ ਡਾਇਸਿਸ ਦੇ, ਉਹਨਾਂ ਵੱਲੋਂ ਅੱਜ ਦੇ ਦਿਨ ਦੀ ਵਧਾਈ ਵੀ ਦਿੱਤੀ ਆ। ਜਿਹੜੀ ਸੰਗਤ ਦੂਰ ਦੁਰਾਡੇ ਉੱਥੇ ਪਹੁੰਚੀ ਆ, ਉਹਨਾਂ ਨੂੰ ਸ਼ੁਭਕਾਮਨਾ ਵਧਾਈਆਂ ਦਿੱਤੀਆਂ ਹੈਗੀਆਂ ਨੇ ਤੇ ਨਾਲ ਹੀ ਨਾਲ ਜਿਹੜੇ ਲੋਕ ਜਿਹੜੇ ਇਸ ਚਰਚ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਜਿਨ੍ਹਾਂ ਨੇ ਸਿਲਵਰ ਜੁਬਲੀ ਮਨਾਈ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ, ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, Jalandhar Cantt. ਤੇ ਅੱਜ Jalandhar Cantt ਦੇ ਵਿੱਚ ਛੱਤੀਵੀਂ ਵਰ੍ਹੇਗੰਢ ਮਨਾਈ ਗਈ ਹੈ ਚਰਚ ਦੇ ਵਿੱਚ। ਉੱਥੇ ਹੀ ਜਿਨ੍ਹਾਂ ਨੇ ਸਿਲਵਰ ਜੁਬਲੀ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ ਸੀ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ। ਅ, ਗੱਲ ਕਰਾਂਗੇ, ਸਾਡੇ ਨਾਲ ਅ, ਇਸ ਚਰਚ ਦੇ ਬਿਸ਼ਪ ਜਿਹੜੇ ਹੈਗੇ ਨੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਿਸ਼ਪ ਜੋਸਟ ਸਬਿਸਟਨ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਾਂਗੇ। ਸਰ, ਛੱਤੀਵੀਂ ਵਰ੍ਹੇਗੰਢ ਜਿਹੜੀ ਅੱਜ ਮਨਾਈ ਗਈ ਹੈ, ਬਿਸ਼ਪ ਸਾਹਿਬ, ਛੱਤੀਵੀਂ ਵਰ੍ਹੇਗੰਢ ਅੱਜ ਮਨਾਈ ਗਈ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਹਾਂਜੀ ਸਾਡੇ ਜੋ ਮਾਤਾ ਮਰੀਅਮ ਦੀ ਵੱਡਾ ਗਿਰਜਾ ਹੈ, ਸਾਰੇ ਡਾਇਸਿਸ ਦੀ ਮਹਾਨ ਗਿਰਜਾ, ਇੱਥੇ ਮਾਤਾ ਮਰੀਅਮ ਦੇ ਲਈ ਸਮਰਪਿਤ ਗਿਰਜੇ ਦੀ ਸਮਰਪਣ ਦੀ ਛੱਤੀਸਵਾਂ ਵਰ੍ਹੇਗੰਢ ਮਨਾ ਰਹੇ। ਨਾਲੇ ਸਾਰੇ ਡਾਇਸਿਸ ਦੇ ਵਿੱਚੋਂ ਸਾਰੇ ਸ਼ਰਧਾਲੂ ਆ ਕੇ ਮਾਤਾ ਮਰੀਅਮ ਦੇ ਸਿਫਾਰਸ਼ ਮੰਗਦੇ ਹੋਏ ਪ੍ਰਾਰਥਨਾ ਕਰਦੇ ਹੈ ਕਿ ਸ਼ਾਂਤੀ ਦੀ ਰਾਣੀ ਪੰਜਾਬ ਦੇ ਵਿੱਚ, ਡਾਇਸਿਸ ਦੇ ਵਿੱਚ ਵਿਸ਼ੇਸ਼ ਕਰਕੇ ਸ਼ਾਂਤੀ ਬਹਾਲ ਕਰੇ, ਪਰਿਵਾਰਾਂ ਦੇ ਵਿੱਚ ਆਪਸੀ ਪਿਆਰ, ਏਕਤਾ, ਸ਼ਾਂਤੀ ਬਣਾਏ ਰੱਖੇ। ਇਸ ਮਕਸਦ ਨਾਲ ਪ੍ਰਾਰਥਨਾ ਕੀਤੀ ਹੈ ਤੇ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦਿੰਦੇ ਹਾਂ। ਤਿਉਹਾਰ ਦੀ ਲੱਖ ਲੱਖ ਵਧਾਈਆਂ ਤੇ ਸਾਰੇ ਸੰਗਤ ਜਿਹੜੇ ਬੜੇ ਸ਼ਰਧੇ ਭਗਤੀ ਦੇ ਨਾਲ ਆ ਕੇ ਪ੍ਰਾਰਥਨਾ ਬੰਦੇ ਕੀਤੇ, ਉਹਨਾਂ ਨੂੰ ਸਾਰਿਆਂ ਨੂੰ ਖੁਦਾ ਦੀਆਂ ਅਣਗਿਣਤ ਬਰਕਤਾਂ ਹਾਸਲ ਹੋਣ ਦੇ ਲਈ ਪ੍ਰਾਰਥਨਾ ਕਰਦੇ ਹਾਂ। ਯੇਸ਼ੂ।
ਧੰਨਵਾਦ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅ, ਜੋਸ ਸਬਿਸਟਨ ਜਿਹੜੇ ਬਿਸ਼ਪ ਹੈਗੇ ਨੇ ਇਸ ਡਾਇਸਿਸ ਦੇ, ਉਹਨਾਂ ਵੱਲੋਂ ਅੱਜ ਦੇ ਦਿਨ ਦੀ ਵਧਾਈ ਵੀ ਦਿੱਤੀ ਆ। ਜਿਹੜੀ ਸੰਗਤ ਦੂਰ ਦੁਰਾਡਿਓਂ ਇੱਥੇ ਪਹੁੰਚੀ ਆ, ਉਹਨਾਂ ਨੂੰ ਸ਼ੁਭਕਾਮਨਾ ਵਧਾਈਆਂ ਦਿੱਤੀਆਂ ਹੈਗੀਆਂ ਨੇ ਤੇ ਨਾਲ ਹੀ ਨਾਲ ਜਿਹੜੇ ਲੋਕ ਜਿਹੜੇ ਇਸ ਚਰਚ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਜਿਨ੍ਹਾਂ ਨੇ ਸਿਲਵਰ ਜੁਬਲੀ ਮਨਾਈ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, Jalandhar Cantt. ਤੇ ਅੱਜ ਜਲੰਧਰ ਕੈਂਟ ਦੇ ਵਿੱਚ ਛੱਤੀਵੀਂ ਵਰ੍ਹੇਗੰਢ ਮਨਾਈ ਗਈ ਹੈ ਚਰਚ ਦੇ ਵਿੱਚ। ਉੱਥੇ ਹੀ ਜਿਨ੍ਹਾਂ ਨੇ ਸਿਲਵਰ ਜੁਬਲੀ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ ਸੀ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ। ਅ, ਗੱਲ ਕਰਾਂਗੇ, ਸਾਡੇ ਨਾਲ ਅ, ਇਸ ਚਰਚ ਦੇ ਬਿਸ਼ਪ ਜਿਹੜੇ ਹੈਗੇ ਨੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਬਿਸ਼ਪ ਜੋਸਟ ਸਬਿਸਟਨ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਾਂਗੇ। ਸਰ, ਛੱਤੀਵੀਂ ਵਰ੍ਹੇਗੰਢ ਜਿਹੜੀ ਅੱਜ ਮਨਾਈ ਗਈ ਹੈ, ਬਿਸ਼ਪ ਸਾਹਿਬ, ਛੱਤੀਵੀਂ ਵਰ੍ਹੇਗੰਢ ਅੱਜ ਮਨਾਈ ਗਈ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਹਾਂਜੀ। ਸਾਡੇ ਜੋ ਮਾਤਾ ਮਰੀਅਮ ਦੀ ਵੱਡਾ ਗਿਰਜਾ ਹੈ, ਸਾਰੇ ਡਾਇਸਿਸ ਦੀ ਮਹਾਨ ਗਿਰਜਾ, ਇੱਥੇ ਮਾਤਾ ਮਰੀਅਮ ਦੇ ਲਈ ਸਮਰਪਿਤ ਗਿਰਜੇ ਦੀ ਸਮਰਪਣ ਦੀ ਛੱਤੀਸਵਾਂ ਵਰ੍ਹੇਗੰਢ ਮਨਾ ਰਹੇ। ਨਾਲੇ ਸਾਰੇ ਡਾਇਸਿਸ ਦੇ ਵਿੱਚੋਂ ਸਾਰੇ ਸ਼ਰਧਾਲੂ ਆ ਕੇ ਮਾਤਾ ਮਰੀਅਮ ਦੇ ਸਿਫਾਰਸ਼ ਮੰਗਦੇ ਹੋਏ ਪ੍ਰਾਰਥਨਾ ਕਰਦੇ ਹੈ ਕਿ ਸ਼ਾਂਤੀ ਦੀ ਰਾਣੀ ਪੰਜਾਬ ਦੇ ਵਿੱਚ, ਡਾਇਸਿਸ ਦੇ ਵਿੱਚ ਵਿਸ਼ੇਸ਼ ਕਰਕੇ ਸ਼ਾਂਤੀ ਬਹਾਲ ਕਰੇ, ਪਰਿਵਾਰਾਂ ਦੇ ਵਿੱਚ ਆਪਸੀ ਪਿਆਰ, ਏਕਤਾ, ਸ਼ਾਂਤੀ ਬਣਾਏ ਰੱਖੇ। ਇਸ ਮਕਸਦ ਨਾਲ ਪ੍ਰਾਰਥਨਾ ਕੀਤੀ ਹੈ ਤੇ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦਿੰਦੇ ਹਾਂ। ਤਿਉਹਾਰ ਦੀ ਲੱਖ ਲੱਖ ਵਧਾਈਆਂ ਤੇ ਸਾਰੇ ਸੰਗਤ ਜਿਹੜੇ ਬੜੇ ਸ਼ਰਧੇ ਭਗਤੀ ਦੇ ਨਾਲ ਆ ਕੇ ਪ੍ਰਾਰਥਨਾ ਬੰਦੇ ਕੀਤੇ, ਉਹਨਾਂ ਨੂੰ ਸਾਰਿਆਂ ਨੂੰ ਖੁਦਾ ਦੀਆਂ ਅਣਗਿਣਤ ਬਰਕਤਾਂ ਹਾਸਲ ਹੋਣ ਦੇ ਲਈ ਪ੍ਰਾਰਥਨਾ ਕਰਦੇ ਹਾਂ। ਯੇਸ਼ੂ।
ਧੰਨਵਾਦ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅ, ਜੋਸ ਸਬਿਸਟਨ ਜਿਹੜੇ ਬਿਸ਼ਪ ਹੈਗੇ ਨੇ ਇਸ ਡਾਇਸਿਸ ਦੇ, ਉਹਨਾਂ ਵੱਲੋਂ ਅੱਜ ਦੇ ਦਿਨ ਦੀ ਵਧਾਈ ਵੀ ਦਿੱਤੀ ਆ। ਜਿਹੜੀ ਸੰਗਤ ਦੂਰ ਦੁਰਾਡਿਓਂ ਇੱਥੇ ਪਹੁੰਚੀ ਆ, ਉਹਨਾਂ ਨੂੰ ਸ਼ੁਭਕਾਮਨਾ ਵਧਾਈਆਂ ਦਿੱਤੀਆਂ ਹੈਗੀਆਂ ਨੇ ਤੇ ਨਾਲ ਹੀ ਨਾਲ ਜਿਹੜੇ ਲੋਕ ਜਿਹੜੇ ਇਸ ਚਰਚ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਜਿਨ੍ਹਾਂ ਨੇ ਸਿਲਵਰ ਜੁਬਲੀ ਮਨਾਈ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, Jalandhar Cantt. ਤੇ ਅੱਜ ਜਲੰਧਰ ਕੈਂਟ ਦੇ ਵਿੱਚ ਛੱਤੀਵੀਂ ਵਰ੍ਹੇਗੰਢ ਮਨਾਈ ਗਈ ਹੈ ਚਰਚ ਦੇ ਵਿੱਚ। ਉੱਥੇ ਹੀ ਜਿਨ੍ਹਾਂ ਨੇ ਸਿਲਵਰ ਜੁਬਲੀ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ ਸੀ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ।
ਅ, ਗੱਲ ਕਰਾਂਗੇ, ਸਾਡੇ ਨਾਲ ਅ, ਇਸ ਚਰਚ ਦੇ ਬਿਸ਼ਪ ਜਿਹੜੇ ਹੈਗੇ ਨੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਬਿਸ਼ਪ ਜੋਸਟ ਸਬਿਸਟਨ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਾਂਗੇ। ਸਰ, ਛੱਤੀਵੀਂ ਵਰ੍ਹੇਗੰਢ ਜਿਹੜੀ ਅੱਜ ਮਨਾਈ ਗਈ ਹੈ, ਬਿਸ਼ਪ ਸਾਹਿਬ, ਛੱਤੀਵੀਂ ਵਰ੍ਹੇਗੰਢ ਅੱਜ ਮਨਾਈ ਗਈ ਹੈ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਹਾਂਜੀ ਸਾਡੇ ਜੋ ਮਾਤਾ ਮਰੀਅਮ ਦੀ ਵੱਡਾ ਗਿਰਜਾ ਹੈ, ਸਾਰੇ ਡਾਇਸਿਸ ਦੀ ਮਹਾਨ ਗਿਰਜਾ, ਇੱਥੇ ਮਾਤਾ ਮਰੀਅਮ ਦੇ ਲਈ ਸਮਰਪਿਤ ਗਿਰਜੇ ਦੀ ਸਮਰਪਣ ਦੀ ਛੱਤੀਸਵਾਂ ਵਰ੍ਹੇਗੰਢ ਮਨਾ ਰਹੇ। ਨਾਲੇ ਸਾਰੇ ਡਾਇਸਿਸ ਦੇ ਵਿੱਚੋਂ ਸਾਰੇ ਸ਼ਰਧਾਲੂ ਆ ਕੇ ਮਾਤਾ ਮਰੀਅਮ ਦੇ ਸਿਫਾਰਸ਼ ਮੰਗਦੇ ਹੋਏ ਪ੍ਰਾਰਥਨਾ ਕਰਦੇ ਹੈ ਕਿ ਸ਼ਾਂਤੀ ਦੀ ਰਾਣੀ ਪੰਜਾਬ ਦੇ ਵਿੱਚ, ਡਾਇਸਿਸ ਦੇ ਵਿੱਚ ਵਿਸ਼ੇਸ਼ ਕਰਕੇ ਸ਼ਾਂਤੀ ਬਹਾਲ ਕਰੇ, ਪਰਿਵਾਰਾਂ ਦੇ ਵਿੱਚ ਆਪਸੀ ਪਿਆਰ, ਏਕਤਾ, ਸ਼ਾਂਤੀ ਬਣਾਏ ਰੱਖੇ। ਇਸ ਮਕਸਦ ਨਾਲ ਪ੍ਰਾਰਥਨਾ ਕੀਤੀ ਹੈ ਤੇ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਦਿੰਦੇ ਹਾਂ। ਤਿਉਹਾਰ ਦੀ ਲੱਖ ਲੱਖ ਵਧਾਈਆਂ ਤੇ ਸਾਰੇ ਸੰਗਤ ਜਿਹੜੇ ਬੜੇ ਸ਼ਰਧੇ ਭਗਤੀ ਦੇ ਨਾਲ ਆ ਕੇ ਪ੍ਰਾਰਥਨਾ ਬੰਦੇ ਕੀਤੇ, ਉਹਨਾਂ ਨੂੰ ਸਾਰਿਆਂ ਨੂੰ ਖੁਦਾ ਦੀਆਂ ਅਣਗਿਣਤ ਬਰਕਤਾਂ ਹਾਸਲ ਹੋਣ ਦੇ ਲਈ ਪ੍ਰਾਰਥਨਾ ਕਰਦੇ ਹਾਂ। ਜੈ।
ਧੰਨ ਧੰਨਵਾਦ ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਅ, ਜੋਸ ਸਬਿਸਟਨ ਜਿਹੜੇ ਬਿਸ਼ਪ ਹੈਗੇ ਨੇ ਇਸ ਡਾਇਸਿਸ ਦੇ, ਉਹਨਾਂ ਵੱਲੋਂ ਅੱਜ ਦੇ ਦਿਨ ਦੀ ਵਧਾਈ ਵੀ ਦਿੱਤੀ ਆ। ਜਿਹੜੀ ਸੰਗਤ ਦੂਰ ਦੁਰਾਡਿਓਂ ਇੱਥੇ ਪਹੁੰਚੀ ਆ, ਉਹਨਾਂ ਨੂੰ ਸ਼ੁਭਕਾਮਨਾ ਵਧਾਈਆਂ ਦਿੱਤੀਆਂ ਹੈਗੀਆਂ ਨੇ ਤੇ ਨਾਲ ਹੀ ਨਾਲ ਜਿਹੜੇ ਲੋਕ ਜਿਹੜੇ ਇਸ ਚਰਚ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਜਿਨ੍ਹਾਂ ਨੇ ਸਿਲਵਰ ਜੁਬਲੀ ਮਨਾਈ ਜਾਂ ਗੋਲਡਨ ਜੁਬਲੀ ਵਿੱਚ ਹਿੱਸਾ ਲਿਆ, ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera TV, Jalandhar Cantt.